ਹੁਣ ਅ, ਜਿਹੜਾ ਭੀੜ ਹੈ ਉਹ ਜ਼ਰੂਰ ਤੁਸੀਂ ਦੇਖੋ ਕਿ ਕਾਫੀ ਹੁਣ ਵੱਧਦੀ ਜਾ ਰਹੀ ਹੈ। ਦੂਜੀ ਗੱਲ, ਕਿਉਂਕਿ ਹੁਣ ਅਜੇ ਅਸੀਂ ਗੱਲ ਕਰ ਲਈਏ, ਕਿਉਂਕਿ ਹੁਣ ਲੈ ਕੇ ਜਾਣਾ ਹੈ, ਹੁਣ ਲੈ ਕੇ ਜਾਣਾ ਹੈ ਜਾਂ ਕਿੰਨੀ ਕੁ ਦੇਰ ਲੱਗੂਗੀ, ਇਹ ਹਜੇ ਕਨਫਰਮੇਸ਼ਨ ਜਿਹੜੀ ਹੈ ਉਹ ਨਹੀਂ ਆਈ। ਔਰ ਜਿੱਦਾਂ ਤੁਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ ਕਿ ਹਜੇ ਤੱਕ ਫੋਰਟਿਸ ਹਸਪਤਾਲ ਵੱਲੋਂ, ਉਹਨਾਂ ਦੀ ਮੈਨੇਜਮੈਂਟ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਬੁਲੇਟਿਨ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਹਜੇ ਕੋਈ ਆਫੀਸ਼ੀਅਲੀ ਪੁਸ਼ਟੀ ਨਹੀਂ ਕੀਤੀ ਗਈ ਹੈ। ਹਜੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਮੈਨੇਜਮੈਂਟ ਦੇ ਨਾਲ ਗੱਲ ਕੀਤੀ ਜਾਵੇ, ਲੇਕਿਨ ਜਿੱਦਾਂ ਜਿੱਦਾਂ ਅੰਦਰੋਂ ਜਿਹੜੇ ਉਹਨਾਂ ਦੇ ਸਾਥੀ ਆਏ ਨੇ, ਰੇਸ਼ਮ ਅਨਮੋਲ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਦੇ ਜਿਹੜੇ ਸਾਥੀ ਅ, ਕ- ਕਰਨਲ ਅ, ਕਰਮਲ ਗਰੇਵਾਲ ਪਹੁੰਚੇ ਸੀਗੇ, ਐਮੀ ਵਿਰਕ ਪਹੁੰਚੇ ਸੀਗੇ। ਹਾਲਾਂਕਿ ਕੈਮਰੇ ਅੱਗੇ ਉਹਨਾਂ ਵੱਲੋਂ ਨਹੀਂ ਕੀਤਾ ਗਿਆ, ਲੇਕਿਨ ਉਹਨਾਂ ਦਾ ਵੀ ਅ, ਜਿਹੜਾ ਕਹਿ ਸਕਦੇ ਹਾਂ ਕਾਫੀ ਗਮਗੀਨ ਮਾਹੌਲ ਜਿਹੜਾ ਹੈ ਉਹ ਜ਼ਰੂਰ ਹੋ ਰਿਹਾ। ਹਾਲਾਂਕਿ ਹੁਣ ਥੋੜੀ ਦੇਰ ਤੱਕ ਕਹਿ- ਅ, ਜਿਹੜਾ ਹੁਣ ਤੱਕ ਦੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਕਿ ਕੁਝ ਹੀ ਦੇਰ ਬਾਅਦ ਆਫੀਸ਼ੀਅਲੀ ਜਿਹੜਾ ਬੁਲੇਟਿਨ ਹੈ, ਆਫੀਸ਼ੀਅਲੀ ਜਿਹੜਾ ਡਿਕਲੇਅਰ ਹੈ ਉਹ ਅ, ਕਰ ਦਿੱਤਾ ਜਾਏਗਾ ਫੋਰਟਿਸ ਹਸਪਤਾਲ ਵੱਲੋਂ। ਇਸੇ ਕਰਕੇ ਪੁਲਿਸ ਵੱਲੋਂ ਇੱਥੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਔਰ ਪੂਰੇ ਫੋਰਟਿਸ ਹਸਪਤਾਲ ਅ, ਦੀ ਅਸੀਂ ਕਹਿ ਸਕਦੇ ਹਾਂ ਹੁਣ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਚੱਲ ਰਿਹਾ ਹੈ, ਜਿਹੜੇ ਜਿਹੜੇ ਇੱਥੇ ਉਹਨਾਂ ਦੇ ਸਾਥੀ ਨੇ, music industry ਦੇ ਜਿਹੜੇ ਲੋਕ ਨੇ, ਉਹ ਜ਼ਰੂਰ ਇੱਥੇ ਪਹੁੰਚ ਰਹੇ ਨੇ। ਤੇ ਤਸਵੀਰਾਂ ਅ, ਤੁਸੀਂ ਵੇਖ ਰਹੇ ਹੋ ਕਿ ਜਿਹੜੇ ਜਿਹੜੇ ਜਿੱਦਾਂ ਜਿੱਦਾਂ ਉਹਨਾਂ ਨੂੰ ਪਤਾ ਚੱਲ ਰਿਹਾ ਹੈ, ਇਹ ਪੰਜਾਬੀ ਸਿੰਗਰਸ ਨੂੰ ਜਾਂ ਫਿਰ ਪੰਜਾਬੀ music ਇੰਡਸਟਰੀ ਦੇ ਲੋਕਾਂ ਨੂੰ, ਅ, ਇਹਨਾਂ ਨੂੰ ਅ, ਜਿਹੜਾ ਹੈਗਾ ਉਹ ਪਹੁੰਚਦੇ ਨਜ਼ਰ ਆ ਰਹੇ ਨੇ, ਹਸਪਤਾਲ ਦੇ ਵਿੱਚ ਪਹੁੰਚਦੇ ਨਜ਼ਰ ਆ ਰਹੇ। ਔਰ ਸੈਕਿੰਡ ਫਲੋਰ ਦੇ ਵਿੱਚ ਉਹ ਐਡਮਿਟ ਸੀਗੇ ਅ, ਰਾਜਵੀਰ, ਅ, ਜਿੱਥੇ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ ਸੀਗਾ ਔਰ ਖੁਦ ਸੀਨੀਅਰ ਡਾਕਟਰਸ ਦੀ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਗਿਆ ਸੀਗਾ। ਔਰ ਤੁਸੀਂ ਦੇਖੋ ਕਿ ਕਰੀਬ ਦੋ ਹਫ਼ਤੇ ਹੋ ਚੱਲੇ ਨੇ। ਹਾਲਾਂਕਿ ਲਗਾਤਾਰ ਮੈਡੀਕਲ ਬੁਲੇਟਿਨ ਤਾਂ ਜਾਰੀ ਕੀਤਾ ਜਾ ਰਿਹਾ ਸੀਗਾ, ਲੇਕਿਨ ਉਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਦੇ ਜਿਹੜੇ ਅ, ਉਹਨਾਂ ਦੇ ਜਿਹੜੇ ਸ- ਪ- punjabi music ਇੰਡਸਟਰੀ ਦੇ ਜਿਹੜੇ ਸਾਥੀ ਨੇ, ਉਹ ਲਗਾਤਾਰ ਉਹਨਾਂ ਨੂੰ ਇਹ ਰੁਪਿੰਦਰ ਹਾਡਾ ਵੀ ਜਿਹੜੀ ਹੈਗੀ ਹੈ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਮ, ਕੁਝ ਕਹੋਗੇ ਰੁਪਿੰਦਰ ਮੈਮ? ਠੀਕ ਹੈ। ਅ, ਰੁਪਿੰਦਰ ਹਾਂਡਾ ਨੇ, ਅ, punjabi singer ਨੇ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਹਾਲਾਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਮਾਹੌਲ ਦੇਖੋ ਪਰਮਿੰਦਰ ਗਮਗੀਨ ਹੈ। ਮਾਹੌਲ ਇਸ ਟਾਈਮ ਇਸ ਤਰ੍ਹਾਂ ਦਾ ਹੈ ਕਿ ਹਰ ਕਿਸੇ ਅ, ਦੇ ਅ, ਜਿਹੜੀ ਅ, ਹਰ ਕਿਸੇ ਨੂੰ ਬਹੁਤ ਹੀ ਜ਼ਿਆਦਾ ਅ, ਦੁੱਖ ਹੈ, ਕਿਉਂਕਿ ਇੱਕ ਇੱਕ ਪੈਂਤੀ ਸਾਲ ਦਾ ਨੌਜਵਾਨ ਜੋ ਕਿ ਬਹੁਤ ਹੀ ਕਾਮਯਾਬੀ ਅਸੀਂ ਕਹਿ ਸਕਦੇ, ਕਿੰਨੇ Song ਉਹਨਾਂ ਦੇ ਹਿੱਟ ਹੋਏ ਔਰ ਕਿਸ ਤਰ੍ਹਾਂ ਦਾ ਉਹਨਾਂ ਦਾ ਨੇਚਰ ਸੀ, ਬਹੁਤ ਹੀ ਅੱਛਾ ਅ, ਸੁਭਾਅ ਉਹਨਾਂ ਦਾ ਸੀਗਾ, ਜਿਹੜੀ ਜਾਣਕਾਰੀ ਅਸੀਂ ਪਹਿਲਾਂ ਵੀ ਦੇ ਰਹੇ ਸੀਗੇ। ਔਰ ਜਿੰਨੇ ਵੀ ਜਿਹੜੇ ਸਾਥੀ ਪਹੁੰਚ ਰਹੇ ਨੇ, ਜਿਨ੍ਹਾਂ ਵੀ ਜਿੰਨੇ ਵੀ ਉਹਨਾਂ ਦੀ music ਇੰਡਸਟਰੀ ਦੇ ਲੋਕ ਪਹੁੰਚ ਰਹੇ ਨੇ, ਉਹਨਾਂ ਦਾ ਇੱਕ ਹੀ ਗੱਲ ਤਾਂ ਕਹਿਣਾ ਸੀ ਕਿ ਬਿਲਕੁਲ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਮੈਨੇਜਮੈਂਟ ਦੇ ਨਾਲ ਗੱਲਬਾਤ ਕਰਨ ਦੀ ਕਿ ਆਖਿਰ ਮੈਡੀਕਲ ਬੁਲੇਟਿਨ ਜਾਂ ਫਿਰ ਜਿਹੜੀ ਵੀ ਆਫੀਸ਼ੀਅਲੀ ਪੁਸ਼ਟੀ ਹੈ ਉਹ ਕਿਉਂ ਨਹੀਂ ਕੀਤੀ ਜਾ ਰਹੀ। ਹਾਲਾਂਕਿ ਉਹ ਜ਼ਰੂਰ ਇਹ ਕਹਿੰਦੇ ਨਜ਼ਰ ਆ ਰਹੇ ਕਿ ਕੁਝ ਹੀ ਦੇਰ ਬਾਅਦ ਅ, ਜਿਹੜਾ ਹੈਗਾ ਉਹ ਅਪਡੇਟ ਜਿਹੜੀ ਹੈਗੀ ਉਹ ਦਿੱਤੀ ਜਾਏਗੀ, ਕੁਝ ਹੀ ਦੇਰ ਬਾਅਦ ਅਪਡੇਟ ਦਿੱਤੀ ਜਾਏਗੀ। ਲੇਕਿਨ ਹੁਣ ਤੁਸੀਂ ਦੇਖੋ ਕਿ ਕਿੰਨਾ ਸਮਾਂ ਹੋ ਚੱਲਿਆ, ਲੇਕਿਨ ਹੁਣ ਤੱਕ ਅੰਦਰ ਦੀ ਜਿਹੜੀ ਜਾਣਕਾਰੀ, ਹੁਣ ਦੇਖੋ ਤੁਸੀਂ ਬਾਰਾਂ ਵਜੇ ਦਾ ਸਮਾਂ ਹੋ ਚੱਲਿਆ, ਲੇਕਿਨ ਹਜੇ ਤੱਕ ਅਸੀਂ ਕਹਿ ਸਕਦੇ ਹਾਂ ਕਿ ਅ, ਹਜੇ ਤੱਕ ਜਿਹੜੀ ਹੈਗੀ ਉਹ ਨਹੀਂ ਆਈ ਹੈ। ਡਿਪਟੀ ਮੇਅਰ ਵੀ ਸਾਡੇ ਨਾਲ ਨੇ।
ਅ, ਕੁਲਜੀਤ ਬੇਦੀ ਜੀ, ਬੇਦੀ ਜੀ, ਬਹੁਤ ਹੀ ਮੰਦਭਾਗੀ ਅਸੀਂ ਕਹਿ ਸਕਦੇ ਹਾਂ ਤੁਸੀਂ ਇੱਥੇ ਪਹੁੰਚੇ ਹੋ, ਲੇਕਿਨ ਹਜੇ ਤੱਕ ਆਫੀਸ਼ੀਅਲੀ ਪੁਸ਼ਟੀ ਨਹੀਂ ਹੋਈ।
ਆਫੀਸ਼ੀਅਲੀ ਪੁਸ਼ਟੀ ਨਹੀਂ ਹੋਈ ਇਸ ਗੱਲ ਦੇ, ਇਸੇ ਕਰਕੇ ਅਸੀਂ ਹਾਲੇ ਕੋਈ ਬੋਲ ਨਹੀਂ ਸਕਦੇ, ਪਰ ਕਿਉਂਕਿ ਚੱਲੇ ਆ, ਜਾ ਕੇ ਦੇਖ ਕੇ ਆਉਂਦੇ ਆ ਕੀ ਕੀ ਹੁੰਦਾ।
ਹੂੰ ਹੂੰ
ਪਰਿਵਾਰ ਦਾ ਕਿਸੇ ਮੈਂਬਰ ਨੂੰ ਮਿਲਣ ਤੋਂ ਬਾਅਦ, ਡਾਕਟਰਾਂ ਤੋਂ ਬਾਅਦ ਹੀ ਕੋਈ ਕਹਿ ਸਕਦੇ ਆ। ਹਾਲੇ ਤੱਕ ਤੇ ਅਸੀਂ ਆਪ ਕਨਫਿਊਜ਼ ਆ। ਮੈਨੂੰ ਹੁਣੇ ਜਦੋਂ ਪਤਾ ਲੱਗਾ, ਮੈਂ ਮੌਕਾ ਆਇਆ ਵਾਂ, ਦੇਖਦੇ ਆ ਜਾ ਕੇ ਕੀ ਹੈ। ਪਰਮਾਤਮਾ, ਅਸੀਂ ਤਾਂ ਅਰਦਾਸ ਹੀ ਕਰ ਸਕਦੇ ਆ ਕਿ ਜੇ ਜੇ ਕੋਈ ਹਾਲੇ ਨਹੀਂ ਤੇ ਪਰਮਾਤਮਾ ਕੋਈ ਚਮਤਕਾਰ ਕਰੇ ਤਾਂ ਕਿ ਉਹ ਫੇਰ ਵਾਪਸ ਜਿਹੜਾ ਵਾ ਉਹ ਸਾਡੇ ਜਾਣ ਕੇ ਕੰਮ ਨੂੰ।
ਹੂੰ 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 ਠੀਕ ਹੈ, ਠੀਕ ਹੈ। ਅ, ਡਿਪਟੀ ਮੇਅਰ ਨੇ ਕੁਲਜੀਤ ਬੇਦੀ ਤੇ ਹੁਣ ਹਾਲਾਂਕਿ ਪੁਲਿਸ ਦੀ ਇੱਥੇ ਪੂਰੀ ਤੈਨਾਤੀ ਕਰਾ ਦਿੱਤੀ ਗਈ ਹੈ। ਪੁਲਿਸ ਨੇ ਇੱਥੇ ਪੂਰੀ ਤੈਨਾਤੀ ਜਿਹੜੀ ਹੈ ਉਹ ਕਰਾ ਦਿੱਤੀ ਗਈ ਹੈ ਤਾਂ ਕਿ ਲਾਅ ਐਂਡ ਆਰਡਰ ਵੀ ਬਣਿਆ ਰਹੇ, ਦੇ ਨਾਲ ਦੇ ਨਾਲ ਜਿਹੜੇ ਵੀ ਸੀਨੀਅਰ ਅਫਸਰ ਵੀ ਇੱਥੇ ਪਹੁੰਚ ਰਹੇ ਨੇ, ਕਿਉਂਕਿ ਪੁਲਿਸ ਅ, ਪੂਰੀ ਫੋਰਸ ਇੱਥੇ ਲਾ ਦਿੱਤੀ ਗਈ ਹੈ। ਖਾਸ ਤੌਰ ਤੇ ਜਿਹੜੇ ਐਮਰਜੈਂਸੀ ਐਮਰਜੈਂਸੀ ਗੇਟ ਹੈ ਜਿੱਥੇ ਅਸੀਂ ਮੌਜੂਦ ਹਾਂ, ਇੱਥੇ ਪੂਰੀ ਪੁਲਿਸ ਫੋਰਸ ਜਿਹੜੀ ਹੈ ਉਹ ਲਾ ਦਿੱਤੀ ਗਈ ਹੈ। ਲੇਕਿਨ ਹਜੇ ਵੀ ਮੈਡੀਕਲ ਬੁਲੇਟਿਨ ਜਾਂ ਆਫੀਸ਼ੀਅਲੀ ਕਿਉਂ ਜਾਰੀ ਨਹੀਂ ਕੀਤਾ ਗਿਆ, ਇਹ ਵੀ ਇੱਕ ਸਵਾਲ ਜ਼ਰੂਰ ਹੈ, ਕਿਉਂਕਿ ਦੇਖੋ ਜਿਹੜੀ ਅੰਦਰ ਤੋਂ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਸਵੇਰੇ ਅੱਠ ਸਾਢੇ ਅੱਠ ਵਜੇ ਰਾਜਵੀਰ ਅ, ਪੂਰੇ ਹੋ ਚੁੱਕੇ ਸੀ ਔਰ ਲੇਕਿਨ ਉਹਦੇ ਬਾ- ਬਾਅਦ ਹਜੇ ਤੱਕ ਕਿਉਂ ਅ, ਜਿਹੜੀ ਹੈਗੀ ਹੈ ਦੇਰੀ ਕੀਤੀ ਜਾ ਰਹੀ ਹੈ, ਇਹ ਵੀ ਇੱਕ ਸਵਾਲ ਜ਼ਰੂਰ ਹੈ, ਕਿਉਂਕਿ ਬਾਰਾਂ ਵਜੇ ਦਾ ਸਮਾਂ ਹੋ ਚੱਲਿਆ। ਲੇਕਿਨ ਜੇ ਅਸੀਂ ਗੱਲ ਕਰੀਏ, ਪੂਰੀ ਪੰਜਾਬੀ music ਇੰਡਸਟਰੀ ਹਜੇ ਅੰਦਰ ਹੈ, ਜਿੰਨੇ ਵੀ ਜਿਹੜੇ ਸਿੰਗਰ ਨੇ ਉਹ ਅੰਦਰ ਨੇ, ਉਹਨਾਂ ਦੇ ਰਿਸ਼ਤੇਦਾਰ ਪਹੁੰਚ ਚੁੱਕੇ ਨੇ, ਉਹ ਅੰਦਰ ਮੌਜੂਦ ਨੇ, ਠੀਕ। ਲੇਕਿਨ ਹਜੇ ਤੱਕ ਕਿਉਂਕਿ ਦੇਖੋ ਅਸੀਂ ਉਹਨਾਂ ਦੇ ਜਿਹੜੇ ਜੱਦੀ ਪਿੰਡ ਹੈ ਉੱਥੇ ਵੀ ਸਾਡੇ ਜਿਹੜੇ ਸਾਥੀ ਨੇ ਉਹਨਾਂ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਹੈ ਉਹਨਾਂ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ। ਔਰ ਇਹ ਇਹ ਜਿਹੜੀ ਜ਼ਰੂਰ ਗੱਲ ਸਾਹਮਣੇ ਆ ਰਹੀ ਕਿ ਕੁਝ ਹੀ ਦੇਰ ਬਾਅਦ ਅ, ਜਿਹੜਾ ਆਫੀਸ਼ੀਅਲੀ ਸਟੇਟਮੈਂਟ ਹੈ ਉਹ ਫੋਰਟਿਸ ਹਸਪਤਾਲ ਦੀ ਸਾਹਮਣੇ ਆ ਜਾਏਗੀ। ਔਰ ਜਿੱਦਾਂ ਜਿੱਦਾਂ ਉਹਨਾਂ ਨੂੰ ਪਤਾ ਲੱਗ ਰਿਹਾ, ਜਿਹੜੇ ਵੀ ਸਾਥੀ ਉਹਨਾਂ ਦੇ ਨੇ ਉਹ ਸਾਰੇ ਮੋਸਟਲੀ ਸਾਰੇ ਪਹੁੰਚ ਚੁੱਕੇ ਨੇ। ਅਸੀਂ ਲਗਾਤਾਰ ਕੋਸ਼ਿਸ਼ ਵੀ ਅ, ਜ਼ਰੂਰ ਕਰ ਰਹੇ ਹਾਂ, ਜਿਹੜੇ ਉਹਨਾਂ ਦੇ ਉਹਨਾਂ ਦੇ ਸਾਥੀ ਹੈ, ਉਹਨਾਂ ਦੇ ਸਾਥ ਟਾਈਮ ਜਿਹੜਾ ਹੈਗਾ ਸਪੈਂਡ ਕੀਤਾ, ਉਹਨਾਂ ਦੇ ਸਾ- ਉਹਨਾਂ ਉਹਨਾਂ ਦੇ ਨਾਲ ਸੌਂਗਸ ਜਿਹੜੇ ਗਾਏ ਨੇ, ਉਹ ਸਾਰਿਆਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇਹ ਉਹਨਾਂ ਦੇ ਅ, ਜਿਹੜੇ ਸਿੰਗਰ ਸਾਥੀ ਨੇ ਉਹ ਵੀ ਅ, ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗ ਰਿਹਾ ਹੈ ਉਹ ਪਹੁੰਚ ਰਹੇ ਨੇ। ਹਾਲਾਂਕਿ ਮੀਡੀਆ ਦੇ ਨਾਲ ਜ਼ਰੂਰ ਹਜੇ ਫਿਲਹਾਲ ਜ਼ਿਆਦਾ ਗੱਲਬਾਤ ਕਰਦੇ ਨਹੀਂ ਨਜ਼ਰ ਆ ਰਹੇ, ਕਿਉਂਕਿ ਦੇਖੋ ਹਜੇ ਗਮਗੀਨ ਮਾਹੌਲ ਹੈ। ਔਰ ਅ, ਜਿਸ ਤਰ੍ਹਾਂ ਸਰਬਜੋਤ ਤੁਸੀਂ ਪਹਿਲਾਂ ਵੀ ਜਾਣਕਾਰੀ ਦੇ ਰਹੇ ਸੀਗੇ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਚੱਲ ਰਿਹਾ ਉਹ ਸਾਰੇ ਇੱਥੇ ਪਹੁੰਚ ਰਹੇ ਨੇ, ਉਹ ਕਾਫੀ ਜ਼ਿਆਦਾ ਇੱਥੇ ਭੀੜ ਜਿਹੜੀ ਹੈ ਉਹ ਵੀ ਇਕੱਠੀ ਹੋ ਚੁੱਕੀ ਹੈ। ਫੈਨ ਫੋਲੋਇੰਗਸ ਜਿਹੜੇ ਨੇ ਉਹ ਇੱਥੇ ਜਿਹੜਾ ਇਕੱਠਾ ਹੋਣਾ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਹੁਣ ਅੱਜ ਹੀ ਇਹਨਾਂ ਨੂੰ ਲੈ ਕੇ ਜਾਇਆ ਜਾਏਗਾ ਜਾਂ ਕਿਸ ਤਰ੍ਹਾਂ ਦਾ ਅ, ਕਿਹਾ ਜਾਂਦਾ ਹੈ, ਇਹ ਵੀ ਹਜੇ ਜਾਣਕਾਰੀ ਜਿਹੜਾ ਹੈਗਾ ਉਹ ਆਣਾ ਬਾਕੀ ਹੈ, ਕਿਉਂਕਿ ਹੁਣ ਅ, ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਕਿ ਅੱਜ ਹੀ ਉਹਨਾਂ ਦੇ ਅ, ਪਿੰਡ ਉਹਨਾਂ ਨੂੰ ਲੈ ਕੇ ਜਾਇਆ ਜਾਏਗਾ ਜਾਂ ਫਿਰ ਕੱਲ, ਕਿਉਂਕਿ ਅਜੇ ਇੱਕ ਹੋਰ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਰਾਜਵੀਰ ਦੀ ਇੱਕ ਸਿਸਟਰ ਹੈ ਜੋ ਕਿ ਵਿਦੇਸ਼ 'ਚ ਹੈ, ਉਸਨੇ ਆਣਾ ਹੈ ਅੱਜ ਕੱਲ 'ਚ, ਕੱਲ ਤੱਕ ਉਹ ਆਣਗੇ ਔਰ ਉਸ ਤੋਂ ਬਾਅਦ ਹੀ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈਗਾ ਉਹ ਕੀਤਾ ਜਾਏਗਾ। ਜਿਹੜੀ ਜਾਣਕਾਰੀ
ਡੰਗਰ ਹੈ ਕਿ ਕੋਈ ਹੋਰ ਕਿਸੇ ਪੁੱਤਰਾਂ ਦੀ ਮੌਤ ਨਾ ਹੋ ਜੇ। ਅਵਾਰਾ ਡੰਗਰਾਂ ਤੇ ਕੋਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ। ਸਾਥੋਂ ਕਾਉ ਟੈਕਸ ਲਿਆ ਜਾਂਦਾ ਜਦੋਂ ਗੱਡੀ ਬਾਹਰ ਕੱਢਦੇ ਆ।
ਹੂੰ
ਜੇ ਸਾਥੋਂ ਟੈਕਸ ਲਏ ਜਾਂਦੇ ਨੇ ਤਾਂ ਸਰਕਾਰਾਂ ਕਿਉਂ ਨਹੀਂ ਅਵਾਰਾ ਡੰਗਰਾਂ ਤੇ ਕੰਟਰੋਲ ਕਰਦੀਆਂ?
ਹੂੰ
ਸੋ ਸਰਕਾਰਾਂ ਨੂੰ ਵੀ ਅਪੀਲ ਹੈ, ਕਲਾਕਾਰਾਂ ਨੂੰ ਵੀ ਅਪੀਲ ਹੈ, ਪੱਤਰਕਾਰਾਂ ਨੂੰ ਵੀ ਅਪੀਲ ਹੈ ਵੀ ਇਕੱਠੇ ਹੋ ਕੇ ਕੋਈ ਇਹੋ ਜਿਹਾ ਕਾਨੂੰਨ। ਹੁਣ ਵੀ ਦਸ ਗਾਈਆਂ ਬੈਠੀਆਂ, ਮੈਂ ਮੋਹਾਲੀ ਤੋਂ ਆਈ ਹਾਂ, ਸੋ ਪਤਾ ਨਹੀਂ ਕਿੰਨੀਆਂ ਕੁ ਹੋਰ ਜਾਨਾਂ ਜਾਣੀਆਂ। ਸੋ ਆਪਾਂ ਇਕੱਠੇ ਹੋ ਕੇ ਹੰਬਲਾ ਮਾਰੀਏ, ਕੋਈ ਕਾਨੂੰਨ ਬਣਾਈਏ ਤੇ ਬਹੁਤ ਦੁੱਖ ਦੀ ਘੜੀ ਹੈ। ਮੈਂ ਇੰਨੀਆਂ ਅਰਦਾਸਾਂ ਕਦੇ ਕਿਸੇ ਕਲਾਕਾਰ ਨਹੀਂ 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 ਦੇਖੀਆਂ। ਸਾਡੇ ਤੇ ਕਲਾਕਾਰਾਂ ਤੇ ਮਾੜਾ ਸਾਲ ਹੈ। ਭੱਲਾ ਚਲਾ, ਭੱਲਾ ਜੀ ਚਲੇ ਗਏ, ਊਜਾ ਜੀ ਚਲੇ, ਅਨੇਕਾਂ ਕਲਾਕਾਰ ਵਿਚਾਰੇ ਜਿਹੜੇ ਛੋਟੇ ਲੈਵਲ ਦੇ ਕਲਾਕਾਰ ਗਏ ਆ। ਮਾੜਾ ਸਾਲ ਚੜ੍ਹਿਆ। ਦੁਆਵਾਂ ਕਰੋ ਬੱਚਿਓ, ਦੁਆਵਾਂ ਕਰੋ ਸਾਰੇ ਵੀ ਕੋਈ ਹੋਰ ਇਹੋ ਜਿਹੀ ਕਲੈਣੀ ਮੌਤ ਨਾ ਹੋਵੇ। ਇੱਕ ਮਾਂ ਦਾ, ਇੱਕ ਘਰ ਵਾਲੀ ਜਿਹਦਾ ਕੋਈ ਭਰਾ ਭੈਣ ਵੀ ਹੈ ਨਹੀਂ ਹੋਰ। ਅੱਜ ਬਹੁਤ ਮਾੜਾ ਹਾਲ ਹੈ। Thank you ਬੱਚਿਓ।
ਤੇ ਬਿਲਕੁਲ ਅ, ਸੁਖੀ ਬਰਾੜ ਇੱਥੇ ਪਹੁੰਚੇ ਨੇ ਤੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਆਵਾਰਾ ਪਸ਼ੂਆਂ ਦਾ ਜਿਹੜਾ ਬਹੁਤ ਕਹਿ ਸਕਦੇ ਹਾਂ ਕਿ ਹਾਲਾਤ ਖਰਾਬ ਨੇ ਹਜੇ ਵੀ। ਪੰਜਾਬ ਦੀ ਵੀ ਅਸੀਂ ਗੱਲ ਕਰ ਲਈਏ, ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਅ, ਆਵਾਰਾ ਪਸ਼ੂਆਂ ਨੂੰ ਲੈ ਕੇ ਹਾਲਾਤ ਠੀਕ ਨਹੀਂ ਹੈ ਔਰ ਇਹਦੇ ਤੇ ਧਿਆਨ ਦੇਣਾ ਚਾਹੀਦਾ। ਇਹ ਹਰਭਜਨ ਮਾਨ ਹਰਭਜਨ ਮਾਨ ਜਾਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਅ, ਮੀਡੀਆ ਦੇ ਨਾਲ ਨਹੀਂ ਕੀਤੀ ਹੈ, ਲੇਕਿਨ ਜੇ ਅਸੀਂ ਗੱਲ ਕਰ ਲਈਏ ਹਰਭਜਨ ਮਾਨ, ਕਰਮਜੀਤ ਅਨਮੋਲ, ਉਹਨਾਂ ਦੇ ਸਾਰੇ ਜਿੱਥੇ ਇੱਥੇ ਇਸ ਗੱਡੀ 'ਚ ਗਏ ਨੇ। ਹਾਲਾਂਕਿ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਮੀਡੀਆ ਦੇ ਨਾਲ ਨਹੀਂ ਕੀਤੀ ਗਈ ਹੈ। ਇਸ ਕਰਕੇ ਕਈ ਜਿਹੜੇ ਲੋਕ ਨੇ, ਇਹ ਵੀ ਪੰਜਾਬੀ music music ਇੰਡਸਟਰੀ ਤੋਂ ਜੁੜੇ ਲੋਕ ਨੇ, ਹਾਲਾਂਕਿ ਮੀਡੀਆ ਦੇ ਨਾਲ ਫਿਲਹਾਲ ਕੋਈ ਜ਼ਿਆਦਾ ਗੱਲਬਾਤ ਕਰਦਾ ਨਹੀਂ ਨਜ਼ਰ ਆ ਰਿਹਾ, ਕਿਉਂਕਿ ਦੇਖੋ
ਬਹੁਤ ਸਹਿਯੋਗ ਸੱਟ ਹੈ ਇਹ ਨੌਜਵਾਨ ਮੁੰਡਾ ਜਿਹਦੇ ਚੋਂ ਪੰਜਾਬ ਨਜ਼ਰ ਆਉਂਦਾ ਸੀ।